ਕੀਤਾ ਹੋਇਆ ਹੈ ਲੈਂਡ ਮਾਫੀਆ ਨੇ, ਜਿਹਦਾ ਨਾਮ ਸੁਨੀਲ ਮੜੀਆ ਸੀ ਲਿਖਿਆ ਹੈ। ਉਹਦੇ ਨਾਲ ਸਾਨੂੰ ਇਹ ਲੱਗਦਾ ਇਕੱਲੇ ਬੰਦਾ ਮਾਸਟਰਮਾਈਂਡ ਨਹੀਂ ਹੋ ਸਕਦਾ, ਜਿਹਦੀ ਸ਼ਹਿ ਤੇ ਕੋਈ ਵੀ ਐਡਮਿਨਿਸਟ੍ਰੇਸ਼ਨ ਉੱਤੇ ਐਕਸ਼ਨ ਨਹੀਂ ਲਿੱਤਾ ਅੱਜ ਤਾਈਂ। ਸਕੂਲ ਜ਼ੀਰੋ ਕਰਤਾ ਉਹਨੇ ਟੋਟਲ, ਜਾਲੀ ਕਾਗਜ਼ਾਤ ਤਿਆਰ ਕਰਕੇ ਲੀਜ਼ ਡੀਡਾਂ ਦੇ ਕੇ ਉੱਥੇ ਡਿਫਰੈਂਟ ਸਕੂਲ ਚਲਵਾ ਰਿਹਾ ਹੈ, ਕੋਈ ਅਕੈਡਮੀ ਚਲਾ ਰਿਹਾ ਹੈ, ਟੋਟਲ ਕਮਰਸ਼ੀਅਲ ਯੂਜ਼ ਹੋ ਰਿਹਾ ਜਗ੍ਹਾ ਦਾ। ਕਿ ਅੱਜ ਵੀ ਉਹ ਜਿਹੜੇ ਪੁਰਾਣੇ ਸ਼ਕਤੀਸ਼ਾਲੀ ਆਦਮੀ ਨੇ, ਉਹਨਾਂ ਦੀ ਅੱਜ ਵੀ ਉੱਥੇ ਕੋਈ ਨਾ ਕੋਈ ਸੈੱਲ ਹੈਗੇ ਹੈ ਜਿਹੜੇ ਅੱਗੋਂ ਕਾਰਵਾਈ ਨਹੀਂ ਹੋਣ ਦਿੰਦੇ। ਇੱਕ ਵਾਰ ਸੁਣਿਆ ਕੋਈ ਭਾਰਤ ਭੂਸ਼ਣ ਆਸ਼ੂ ਨੇ, ਉਹ ਵੀ ਮੈਂਬਰ ਨੇ ਕਮੇਟੀ ਦੇ ਸੀਗੇ, ਕਾਫੀ ਦੇਰ ਰਹੇ। ਸਾਡਾ ਮਕਸਦ ਜਿਹੜਾ ਮੇਨ ਹੈ, ਸਕੂਲ ਦੀ ਪੁਰਾਣੀ ਗਲੋਰੀ ਆਣੀ, ਜਿਹੜੇ ਸਕੂਲ ਦਾ ਨਾਮ ਹੈ ਜ਼ੀਰੋ ਹੋ ਚੁੱਕਾ ਹੈ।
Jan Hetaishi, TRP नहीं, भरोसा आपका।
ਅਸੀਂ ਤੁਹਾਨੂੰ ਦਿੱਤਾ ਨਾ ਪ੍ਰੈਸ ਨੋਟ ਦਿੱਤਾ ਜਿਹੜਾ, ਸਾਡੇ ਸਕੂਲ ਤੇ ਕਬਜ਼ਾ ਕੀਤਾ ਹੋਇਆ ਹੈ ਲੈਂਡ ਮਾਫੀਆ ਨੇ, ਜਿਹਦੇ 'ਚ ਸਾਨੂੰ ਇਹ ਲੱਗਦਾ ਇਕੱਲੇ ਬੰਦਾ ਮਾਸਟਰਮਾਈਂਡ ਨਹੀਂ ਹੋ ਸਕਦਾ, ਜਿਹਦਾ ਨਾਮ ਸੁਨੀਲ ਮੜੀਆ ਸੀ ਲਿਖਿਆ ਹੈ। ਉਹਦੇ ਨਾਲ ਪੱਕੀ ਗੱਲ ਹੈ ਕਿ ਹਰ ਬੰਦੇ ਐਸੇ ਅਵੇਲੇਬਲ ਹੈਗੇ ਉਹਦੇ ਨਾਲ, ਜਿਹਦੀ ਸ਼ਹਿ ਤੇ ਕੋਈ ਵੀ ਐਡਮਿਨਿਸਟ੍ਰੇਸ਼ਨ ਉੱਤੇ ਐਕਸ਼ਨ ਨਹੀਂ ਲਿੱਤਾ ਅੱਜ ਤਾਈਂ। ਸਕੂਲ ਜ਼ੀਰੋ ਕਰਤਾ ਉਹਨੇ ਟੋਟਲ। ਔਰ ਅੱਜ ਸਕੂਲ ਦੇ ਵਿੱਚ ਜਿਹੜੇ ਸਕੂਲ ਟੌਪ ਦਾ ਸਕੂਲ ਗਿਣਿਆ ਜਾਂਦਾ ਸੀ ਸਾਡਾ new senior secondary school, civil lines, ਦੋ ਵਿੰਗ ਹੁੰਦੇ ਸੀ ਉਹਦੇ, ਔਰ ਇੱਕ ਸਰਾਭਾ ਨਗਰ ਇੰਪਰੂਵਮੈਂਟ ਟਰਸਟ ਨੇ ਸਪੈਸ਼ਲ ਅਲਾਟ ਕੀਤੀ ਸੀ ਜ਼ਮੀਨ ਸਕੂਲ ਨੂੰ, ਕਿਉਂਕਿ ਸਕੂਲ ਬਹੁਤ ਅੱਛਾ ਚੱਲ ਰਿਹਾ ਸੀਗਾ। ਔਰ ਉਹ ਦੋਨੋਂ ਸਕੂਲਾਂ ਦੇ ਵਿੱਚ, ਉਹ ਦੋਨੋਂ ਸਕੂਲਾਂ 'ਚ ਅੱਜ ਜ਼ੀਰੋ, ਆਲਮੋਸਟ ਜ਼ੀਰੋ ਪਰਫਾਰਮੈਂਸ ਹੈ ਬੱਚਿਆਂ ਦੀ। ਬੱਚੇ ਉੱਥੇ ਹੈ ਨਹੀਂ। ਟੋਟਲ 35 ਜਾਂ 40 ਬੱਚੇ ਸਾਨੂੰ ਪਤਾ ਲੱਗਿਆ ਉੱਥੇ ਹੈਗੇ ਹੈ। ਔਰ ਜਿਹੜਾ ਸਰਾਭਾ ਨਗਰ ਵਾਲਾ ਸਕੂਲ ਹੈ, ਜਿਹੜਾ ਇੰਪਰੂਵਮੈਂਟ ਟਰਸਟ ਨੇ ਸਿਰਫ ਪ੍ਰਾਇਮਰੀ ਵਾਸਤੇ ਦਿੱਤਾ ਸੀ, ਉੱਥੇ ਉਹਨੇ ਆਪਣੀਆਂ ਦੁਕਾਨਾਂ ਕੱਟ ਕੇ ਵੇਚੇ ਹੈ, ਕੁਝ ਸਾਨੂੰ ਐਸਾ ਇਨਫੋਰਮੇਸ਼ਨ ਹੈ, ਔਰ ਕੁਝ ਉਹਨੇ ਪ੍ਰਾਈਵੇਟ ਅਦਾਰਿਆਂ ਨੂੰ ਜਾਲੀ ਕਾਗਜ਼ਾਤ ਤਿਆਰ ਕਰਕੇ ਲੀਜ਼ ਡੀਡਾਂ ਦੇ ਕੇ ਉੱਥੇ ਡਿਫਰੈਂਟ ਸਕੂਲ ਚਲਵਾ ਰਿਹਾ ਹੈ, ਕੋਈ ਅਕੈਡਮੀ ਚਲਾ ਰਿਹਾ ਹੈ, ਟੋਟਲ ਕਮਰਸ਼ੀਅਲ ਯੂਜ਼ ਹੋ ਰਿਹਾ ਜਗ੍ਹਾ ਦਾ, ਜਿਹੜਾ ਕਿ ਪ੍ਰਾਇਮਰੀਲੀ ਸਕੂਲ ਵਾਸਤੇ ਦਿੱਤੀ ਗਈ ਸੀ। ਇਹ ਨਟਸ਼ੈਲ 'ਚ ਹੈਗੀ ਹੈ, ਡਿਟੇਲ 'ਚ ਤੁਹਾਨੂੰ ਸਾਡੇ ਪ੍ਰੈਸ ਨੋਟ 'ਚ ਪਤਾ ਲੱਗੇਗਾ।
ਸਰ ਨਾਲ ਗੱਲ ਕੀਤੀ ਹੈ, CP ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਦਾ ਕੀ ਆ?
CP ਸਾਹਿਬ ਨੇ ਸਾਨੂੰ 1 ਵਜੇ ਦਾ ਟਾਈਮ ਦਿੱਤਾ ਹੈ। ਠੀਕ ਹੈ, ਉਹਨਾਂ ਨੂੰ ਕਿਤੇ ਲੱਗਦਾ ਅਰਜੈਂਟ ਮੀਟਿੰਗ ਜਾਣਾ ਪੈ ਗਿਆ, ਤੇ 1 ਵਜੇ ਅਸੀਂ ਉਹਨਾਂ ਨੂੰ ਡਿਟੇਲ ਦੇ ਵਿੱਚ ਸਾਰੀ ਚੀਜ਼ ਦੱਸਾਂਗੇ ਉਹਨਾਂ ਨੂੰ।
ਦੇਖਿਆ ਜਾ ਰਿਹਾ
ਕਿੰਨੇ ਹਜ਼ਾਰ ਕਰੋੜ ਦਾ ਮਾਮਲਾ ਹੈਗਾ ਵਾ, ਕਿੰਨੇ ਕਰੋੜ ਦੀ
ਤੁਸੀਂ ਫਿਗਰ ਬਿਲਕੁਲ ਠੀਕ ਆਪ ਹੀ ਬੋਲੀ ਹੈ, 1000 ਕਰੋੜ। ਸਾਨੂੰ ਐਸਾ ਲੱਗਦਾ ਹੈ ਕਿ 1000 ਕਰੋੜ ਦੇ ਆਸ-ਪਾਸ ਦਾ ਸਕੈਮ ਹੈਗਾ ਹੈ, ਜਿਹੜਾ ਐਜੂਕੇਸ਼ਨ ਸਕੈਮ ਹੈ। ਪੈਸੇ ਤੋਂ ਇਲਾਵਾ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਜਿਹੜਾ ਸਿੱਖਿਆ ਦਾ ਅਦਾਰਾ ਚੱਲ ਰਿਹਾ ਹੈ, ਤੁਸੀਂ ਉਹਨੂੰ ਖਤਮ ਕਰਤਾ ਟੋਟਲ। ਸਿੱਖਿਆ ਤੇ ਅੱਜ ਜ਼ੋਰ ਹੈ ਤੇ ਤੁਸੀਂ ਉਹਨੂੰ ਆਪਣੇ ਪੈਸੇ ਬਣਾਉਣ ਦਾ ਸਾਧਨ ਬਣਾ ਲਿਆ। ਔਰ ਇਸ ਬੰਦੇ ਦਾ ਟਰੈਕ ਰਿਕਾਰਡ ਅਸੀਂ ਚੈੱਕ ਕੀਤਾ ਹੈ, ਸੁਨੀਲ ਮੜੀਆ ਦਾ, ਠੀਕ ਹੈ।
ਕਿਹਦਾ?
ਔਰ ਮੈਨੂੰ ਐਸਾ ਲੱਗਦਾ ਕਿ ਉਹੀ ਬੰਦੇ ਇਹਦੇ ਨਾਲ ਪਿੱਛੇ ਸ਼ਾਇਦ ਜਿਨ੍ਹਾਂ ਦੀ ਸ਼ਹਿ ਤੇ ਕੰਮ ਕਰਦਾ ਹੈ, ਜਿਹੜੇ ਉਸ ਟਾਈਮ ਦੀ ਲੀਡਰਸ਼ਿਪ ਹੈ।
ਕਿਸ ਟਾਈਮ ਦੀ?
ਕਾਂਗਰਸ ਦੇ ਟਾਈਮ ਦੀ ਸਮਝ ਲਓ, 91 92 ਚ ਸਾਨੂੰ ਪਤਾ ਲੱਗਿਆ ਕਿ ਰਿਸ਼ੀ ਵਾਲਮੀਕੀ ਨਗਰ ਚ ਵੀ ਇੰਪਰੂਵਮੈਂਟ ਟਰਸਟ ਦੀ ਜ਼ਮੀਨ ਇਹਨੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਆਈਏਐਸ ਅਫਸਰ ਜੰਗ ਬਹਾਦਰ ਗੋਇਲ ਜੀ ਸੀਗੇ, ਉਹਨਾਂ ਨੇ ਇਮੀਡੀਏਟ ਐਕਸ਼ਨ ਲੈ ਕੇ ਇਹਦੇ ਤੇ ਐਫਆਈਆਰ ਕਰਵਾਈਆਂ ਔਰ ਉਹ ਜ਼ਮੀਨ ਤੇ ਇਹਨੇ ਚਾਰ ਦੀਵਾਰੀ ਕਰਕੇ ਕਮਰੇ ਵੀ ਬਣਾਤੇ ਸੀ। ਉਹ ਸਭ ਉਹਨਾਂ ਨੇ ਕਬਜ਼ੇ 'ਚ ਲਿੱਤਾ ਆਪਣੇ ਔਰ ਇਹਨੂੰ ਬਾਅਦ 'ਚ ਜਾ ਕੇ ਹਾਈ ਕੋਰਟ 'ਚ ਜਾ ਕੇ ਕਹਿੰਦੇ ਇਹਨੂੰ ਕੁਐਸ਼ ਕਰਾਉਣੀ ਪਈ ਐਫਆਈਆਰ।
ਅੱਛਾ, ਇੰਪਰੂਵਮੈਂਟ ਟਰਸਟ ਨੂੰ ਤੁਸੀਂ ਇਹਦੀ ਸ਼ਿਕਾਇਤ ਦਿੱਤੀ, ਇੰਪਰੂਵਮੈਂਟ ਟਰਸਟ ਨੇ ਕੋਈ ਜਵਾਬ ਨਹੀਂ ਦਿੱਤਾ?
ਅਸੀਂ NEW HIGH ਸਕੂਲ ਦੀ ਐਸੋਸੀਏਸ਼ਨ ਅਸੀਂ ਤਕਰੀਬਨ 1 ਸਾਲ ਤੋਂ ਅਸੀਂ ਇਕੱਠੇ ਹੋ ਰਹੇ ਹਾਂ। ਅਸੀਂ ਆਪਣੀ ਪਿਛਲੇ ਦਸੰਬਰ ਵਿੱਚ ਰੀਯੂਨੀਅਨ ਵੀ ਕੀਤੀ। ਉਸ ਤੋਂ ਬਾਅਦ ਅਸੀਂ ਇਹ ਏਜੰਡਾ ਬਣਾਇਆ। ਉਸ ਤੋਂ ਪਹਿਲਾਂ ਜਿਹੜੇ ਅਸੀਂ ਕਾਗਜ਼ ਇਕੱਠੇ ਕੀਤੇ, ਉਹਦੇ 'ਚ ਇੰਪਰੂਵਮੈਂਟ ਟਰਸਟ ਨੂੰ, ਕਾਰਪੋਰੇਸ਼ਨ ਨੂੰ, ਵਿਜੀਲੈਂਸ ਨੂੰ ਸ਼ਿਕਾਇਤਾਂ ਗਈਆਂ ਹੋਈਆਂ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਇਹ ਇਕੱਲਾ ਮਾਸਟਰਮਾਈਂਡ ਨਹੀਂ ਹੈ, ਇਹਦੇ ਪਿੱਛੇ ਕਿਸੇ ਪੋਲੀਟੀਕਲ ਬੰਦਿਆਂ ਦੀ ਜ਼ਰੂਰ ਸਟਰੋਂਗ ਸ਼ਹਿ ਹੈ ਜਿਹਨਾਂ ਔਰ ਇੱਕ ਵਾਰ ਸੁਣਿਆ ਕਿ ਭਾਰਤ ਭੂਸ਼ਣ ਆਸ਼ੂ ਨੇ ਉਹਦੇ ਉਹ ਵੀ ਮੈਂਬਰ ਨੇ ਕਮੇਟੀ ਦੇ ਸੀਗੇ, ਕਾਫੀ ਦੇਰ ਰਹੇ। ਹੁਣ ਉਹਦੀ ਜਦੋਂ ਕਵਰੇਜ ਹੋਈ, ਉਦੋਂ ਇਹਨਾਂ ਨੇ ਦੋਨਾਂ ਨੇ ਰਿਜ਼ਾਈਨ।
ਹਾਂਜੀ ਸਰ, ਤੁਹਾਡਾ ਕੀ ਫਾਇਦਾ ਸਰ, ਤੁਸੀਂ ਕਿਉਂ ਕੰਪਲੇਂਟ ਦਿੱਤੀ ਹੈ?
ਮੇਰਾ ਪਹਿਲਾਂ ਪਹਿਲਾਂ ਇੱਕ ਗੱਲ ਦਾ ਜਵਾਬ ਸੁਣ ਲਓ ਪਲੀਜ਼, ਠੀਕ ਹੈ। ਇਹਨਾਂ ਨੇ ਦੋਨਾਂ ਨੇ ਰਿਜ਼ਾਈਨ ਕੀਤਾ। ਸੁਨੀਲ ਮੜੀਆ ਨੇ ਆਪਣੇ ਬੱਚੇ ਨੂੰ ਉੱਥੇ ਸੰਨੀ ਮੜੀਆ ਨੂੰ ਬਣਾਤਾ ਪ੍ਰੈਜ਼ੀਡੈਂਟ ਔਰ ਭਾਰਤ ਭੂਸ਼ਣ ਆਸ਼ੂ ਜੀ ਦਾ ਨਰਿੰਦਰ ਸ਼ਰਮਾ ਕੋ ਬ੍ਰਦਰ ਹੈ, ਉਹਨੂੰ ਉੱਥੇ ਸੈਕਟਰੀ ਬਣਾਤਾ। ਸੋ ਹੁਣ ਤੁਸੀਂ ਮੇਰਾ ਅਗਲਾ, ਸਾਨੂੰ ਕੀ ਫਾਇਦਾ ਹੈ? ਅਸੀਂ NEW HIGH ਸਕੂਲ ਦੇ OLD ਸਟੂਡੈਂਟ ਹੈ, ਠੀਕ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਸਕੂਲ ਦੀ ਪੁਰਾਣੀ ਗਲੋਰੀ ਸੀਗੀ, ਉਹ ਅਚੀਵ ਕੀਤੀ ਜਾਵੇ, ਠੀਕ ਹੈ। ਔਰ ਜਿੱਦਾਂ ਉਹਨੂੰ general body management committee elect ਕਰਦੀ ਸੀ, ਉੱਦਾਂ ਹੀ ਹੁਣ OLD ਸਟੂਡੈਂਟ ਦੀ ਬਾਡੀ ਮੈਨੇਜਮੈਂਟ ਕਮੇਟੀ ਸਿਲੈਕਟ ਕਰੇ, ਇਲੈਕਟ ਕਰੇ ਔਰ ਉਹਨੂੰ ਸਕੂਲ ਨੂੰ ਉਸੇ ਤਰੀਕੇ ਨਾਲ ਚਲਾਇਆ ਜਾਵੇ।
ਔਰ ਮੈਨੇਜ ਕਮੇਟੀ ਦੇ ਵਿੱਚ ਤੁਸੀਂ ਤੁਹਾਡੇ ਲੋਕ ਕਿੰਨੇ ਹੈਗੇ ਨੇ?
ਸਾਡੇ ਲੋਕ ਤਾਂ ਹਲੇ ਹੈ ਹੀ ਨਹੀਂ ਕੋਈ ਵੀ।
ਤੁਸੀਂ ਮਤਲਬ ਕਿ ਮੈਨੇਜ ਕਮੇਟੀ ਆਪਣੇ ਵੱਲੋਂ ਬਣਾਉਣਾ ਚਾਹੁੰਦੇ ਹੋ?
ਸਟੂਡੈਂਟ ਬਾਡੀ, ਜਿਹੜੇ OLD ਸਟੂਡੈਂਟ ਹੈ।
ਸਟੂਡੈਂਟ ਸਰ, ਤੁਸੀਂ ਓਲਡ ਸਟੂਡੈਂਟ ਹੀ ਹੋ ਨਾ?
ਮੈਂ ਉਹੀ ਕਹਿ ਰਿਹਾ, OLD ਸਟੂਡੈਂਟ ਦੀ body.
ਤੁਸੀਂ ਓਲਡ ਸਟੂਡੈਂਟ ਹੀ ਹੋ ਨਾ, it Means ਕਿ ਤੁਸੀਂ ਮੈਨੇਜਿੰਗ ਕਮੇਟੀ ਵਿੱਚ ਆਉਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ, ਯੈਸ। OLD ਸਟੂਡੈਂਟ ਜੇ ਚਲਾਣਗੇ, ਉਹਨਾਂ ਕੋਲ ਰਿਸੋਰਸਿਸ ਵੀ ਹੈ, ਉਹਨਾਂ ਕੋਲ ਐਜੂਕੇਸ਼ਨ ਵੀ ਹੈ। ਜਿਹੜੀ ਆਹ ਮੈਨੇਜਮੈਂਟ ਕਮੇਟੀ ਹੈ, ਇਹਦੀ ਪਰਫਾਰਮੈਂਸ ਕੀ ਹੈ ਕਿ ਜਿਹੜਾ ਸਟੂਡੈਂਟ ਉੱਥੇ 1000 ਜਾਂ 1200 ਪੜ੍ਹ ਰਿਹਾ ਸੀਗਾ, 98 ਚ ਸੁਨੀਲ ਮੜੀਆ ਪ੍ਰੈਜ਼ੀਡੈਂਟ ਬਣਿਆ, ਠੀਕ ਹੈ। ਅੱਜ ਉੱਥੇ 30 ਜਾਂ 40 ਸਟੂਡੈਂਟ ਹੈ।
ਤੇ ਚਲਾਣਗੇ ਕੌਣ? ਜਿਹੜਾ ਬੰਦਿਆਂ ਨੂੰ ਤਜਰਬਾ ਹੈ, ਜਿਹੜੇ ਬੰਦਿਆਂ ਕੋਲ ਰਿਸੋਰਸਿਸ ਹੈ, ਜਿਹਨਾਂ ਬੰਦਿਆਂ ਕੋਲ ਐਜੂਕੇਸ਼ਨ ਹੈ, ਜਿਹਨਾਂ ਕੋਲ will power ਹੈ। ਠੀਕ ਹੈ।
ਤੁਸੀਂ ਇਸ ਚੀਜ਼ ਦੀ ਡਿਮਾਂਡ ਕਿਉਂ ਨਹੀਂ ਕਰਦੇ ਕਿ ਸਰਕਾਰ ਇਸ ਨੂੰ ਅਡਾਪਟ ਕਰ ਲਵੇ?
ਸਰਕਾਰ ਚਲਾਵੇ ਜੇ ਭਾਈ ਸਾਹਿਬ, ਇੱਕ ਗੱਲ ਸੁਣੋ।
ਮੈਨੇਜ ਕਮੇਟੀ ਕਰ ਰਹੇ ਹੋ, ਤੁਸੀਂ ਸਰਕਾਰ ਨੂੰ ਕਿਉਂ ਨਹੀਂ ਕਹਿ ਰਹੇ? ਸਰਕਾਰ ਵੀ ਤਾਂ, ਸਰਕਾਰ ਉੱਤੇ ਭਰੋਸਾ ਨਹੀਂ ਹੈਗਾ ਸਰ?
ਭਾਈ ਸਾਹਿਬ,
ਨਹੀਂ, ਸਰਕਾਰ ਕਰ
ਮੈਂ ਕਹਿੰਦਾ ਅਸੀਂ ਦੋਨੋਂ ਆਬਜੈਕਟ ਦੋਨੋਂ ਦਿਆਂਗੇ ਉਹਨਾਂ ਨੂੰ ਆਲਟਰਨੇਟਿਵ। ਇੱਕ ਗੱਲ ਸੁਣੋ।
ਤੁਸੀਂ ਕਹਿ ਰਹੇ ਹੋ ਨਾ ਸਰ, ਤੁਸੀਂ ਹਾਲ ਫਿਲਹਾਲ ਤੁਸੀਂ ਇੱਕ ਬੋਲ ਰਹੇ ਹੋ।
ਭਾਈ ਸਾਹਿਬ, ਮੈਂ ਇਹ ਕਹਿ ਰਿਹਾ ਕਿ ਬੈਟਰ ਅੱਜ ਦੀ ਡੇਟ 'ਚ ਵੀ, ਪਹਿਲਾਂ ਵੀ ਜਿੱਦਾਂ ਮੈਨੇਜਮੈਂਟ ਕਮੇਟੀ ਚਲਾ ਰਹੀ ਸੀ ਸਕੂਲ ਦੀ, ਜੇ ਉੱਦਾਂ ਚਲਾਇਆ ਜਾਵੇ ਤਾਂ ਸਕੂਲ ਦੀ ਪਰਫਾਰਮੈਂਸ ਬੈਟਰ ਆਏਗੀ, ਠੀਕ ਹੈ। ਜੇ ਉਹਨੂੰ ਸਰਕਾਰ ਚਲਾਉਣਾ ਚਾਹੁੰਦੀ ਹੈ, ਠੀਕ ਹੈ, ਸਾਨੂੰ ਤਾਂ ਉਹਦੇ 'ਚ ਕੋਈ ਆਬਜੈਕਸ਼ਨ ਨਹੀਂ ਹੈ। ਸਾਡਾ ਮਕਸਦ ਜਿਹੜਾ ਮੇਨ ਹੈ, ਸਕੂਲ ਦੀ ਪੁਰਾਣੀ ਗਲੋਰੀ ਆਣੀ, ਜਿਹੜੇ ਸਕੂਲ ਦਾ ਨਾਮ ਹੈ ਜ਼ੀਰੋ ਹੋ ਚੁੱਕਾ ਹੈ।
ਕਰ ਦਿੱਤਾ ਗਿਆ।
ਠੀਕ ਹੈ ਜੀ। ਹੁਣ ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਹੈ ਹੋਰ ਕੋਈ ਕੁਐਸਚਨ ਹੈ ਤਾਂ ਦੱਸੋ।
ਤੇ ਇਸ ਚੀਜ਼ ਨੂੰ ਲੈ ਕੇ ਤੁਸੀਂ ਇੰਪਰੂਵਮੈਂਟ ਟਰਸਟ ਨੂੰ ਵੀ ਤਾਂ ਕਹਿ ਸਕਦੇ ਨਾ ਕਿ ਉਹ ਵੀ ਅਡਾਪਟ ਕਰ ਸਕਦੇ ਆ, ਉਹ ਵੀ ਚਲਾ ਸਕਦੇ, ਕਿਉਂਕਿ ਉਹਨਾਂ ਹੀ ਜਗ੍ਹਾ ਵਾ।
ਇੰਪਰੂਵਮੈਂਟ ਟਰਸਟ ਨੇ ਆਲਰੇਡੀ ਸਰਾਭਾ ਨਗਰ ਦੀ ਜਿਹੜੀ ਜ਼ਮੀਨ ਦਿੱਤੀ ਸੀ, ਉਹਦੇ ਵਾਸਤੇ ਅਲਾਟਮੈਂਟ ਕੈਂਸਲ ਕਰਨ ਲਈ ਉਹਨਾਂ ਨੇ ਆਲਰੇਡੀ ਚਿੱਠੀ ਕੱਢੀ ਇਹਨਾਂ ਨੂੰ। ਇਹ ਉਹਦੇ ਅਗੇਂਸਟ ਸਟੇ 'ਚ ਚਲੇ ਗਏ। ਹੁਣ ਸਾਨੂੰ ਐਸਾ ਜਿਹੜੇ ਉਹਦੇ ਐਡਜੌਰਨਮੈਂਟ ਹੁੰਦੀ ਹੈ, ਉਹਦੇ 'ਚ ਇੰਪਰੂਵਮੈਂਟ ਟਰਸਟ ਦਾ ਵਕੀਲ ਆਰਗੂਮੈਂਟ ਨਹੀਂ ਕੋਈ ਦੇ ਰਿਹਾ। ਇਹਦਾ ਹੁਣ ਮਤਲਬ ਕੀ ਹੈ ਕਿ ਅੱਜ ਵੀ ਉਹ ਜਿਹੜੇ ਪੁਰਾਣੇ ਸ਼ਕਤੀਸ਼ਾਲੀ ਆਦਮੀ ਨੇ, ਠੀਕ ਹੈ, ਉਹਨਾਂ ਦੀ ਅੱਜ ਵੀ ਉੱਥੇ ਕੋਈ ਨਾ ਕੋਈ ਸੈੱਲ ਹੈਗੇ ਹੈ ਜਿਹੜੇ ਅੱਗੋਂ ਕਾਰਵਾਈ ਨਹੀਂ ਹੋਣ ਦਿੰਦੇ। ਹੁਣ ਉਸ ਹਾਲਤ 'ਚ ਕੀ ਕੀਤਾ ਜਾਣਾ ਚਾਹੀਦਾ ਹੈ, ਪਲੀਜ਼ ਦੱਸੋ।
ਸਰ, ਕੌਣ ਨੇ ਸ਼ਕਤੀਸ਼ਾਲੀ ਲੋਕ ਜੇ ਜ਼ਿਕਰ ਕਰ ਰਹੇ ਹੋ ਤੁਸੀਂ?
ਹਾਂਜੀ, ਦੇਖੋ, ਸਾਡੀ ਨੌਲੇਜ 'ਚ ਹਲੇ ਅਸੀਂ ਕਿਸੇ ਦਾ ਨਾਮ ਇਸ ਕਰਕੇ ਨਹੀਂ ਲੈ ਸਕਦੇ। ਮੈਂ ਸਿਰਫ ਜਿਹੜੇ ਮੈਨੇਜਮੈਂਟ ਕਮੇਟੀ ਮੈਂਬਰ ਚਲਾ ਰਹੇ ਸੀਗੇ, ਉਹਨਾਂ ਚੋਂ ਭਾਰਤ ਭੂਸ਼ਣ ਆਸ਼ੂ ਮੈਂਬਰ ਰਹੇ ਕਾਫੀ ਸਾਲ। ਉਹਨਾਂ ਨੇ 2023 ਚ ਰੈਜ਼ਿਗਨੇਸ਼ਨ ਦਿੱਤਾ, ਉਹਨਾਂ ਨੇ ਆਪਣਾ ਬ੍ਰਦਰ ਲਾਤਾ। ਇਸ ਤੋਂ ਇਲਾਵਾ ਹੋਰ ਕੌਣ ਬੰਦੇ ਨੇ, ਇਹ ਤਾਂ ਤਫਤੀਸ਼ ਕਰਾਉਣ ਤੇ ਪਤਾ ਲੱਗੇਗਾ।
ਸਰ, ਇਹ ਕੋਈ ਐਸੋਸੀਏਸ਼ਨ ਹੈ ਤੁਹਾਡੀ?
ਹਾਂ, NEW HIGH ਸਕੂਲ ਐਲੂਮਨਾਈ ਐਸੋਸੀਏਸ਼ਨ, ਜਿਹਦੇ ਅੰਡਰ ਅਸੀਂ ਸਟੂਡੈਂਟ ਪੁਰਾਣੇ ਇਕੱਠੇ ਹੋਏ। ਜਿਵੇਂ ਮੈਂ ਤੁਹਾਨੂੰ ਦੱਸਿਆ, ਅਸੀਂ ਪਿਛਲੇ ਦਸੰਬਰ 'ਚ ਰੀਯੂਨੀਅਨ ਵੀ ਕੀਤੀ, ਠੀਕ ਹੈ, ਔਰ ਸਭ ਬੰਦਿਆਂ ਦਾ, ਹਾਂਜੀ, ਉਹਦੇ, ਯੈਸ, ਉਹਦੇ ਪ੍ਰੈਜ਼ੀਡੈਂਟ ਮੈਂ ਇਸ ਵੇਲੇ ਪ੍ਰੈਜ਼ੀਡੈਂਟ ਹੈ।
As a president? As you good name?
Rajesh Garg. ਸਾਡੇ ਸਕੂਲ ਤੇ ਕਬਜ਼ਾ।